ਹਾਂਜੀ ਦੱਤਾ ਸਾਹਿਬ, ਤੁਸੀਂ ਇੱਥੇ ਇਲਾਕੇ 'ਚ ਆਏ ਹੋ, ਇਲਾਕੇ ਦੇ
ਜੀ, ਇੱਕ ਦੋ ਦਿਨਾਂ ਤੋਂ ਨਾ ਇੱਕ ਬੱਚੇ ਦੀ ਵੀਡੀਓ ਵਾਇਰਲ ਹੋ ਰਹੀ ਸੀ ਬੜੇ ਵੱਡੇ ਲੈਵਲ ਤੇ, ਪੂਰੇ ਸ਼ਹਿਰ 'ਚ ਕੀ ਪੂਰੇ ਪੰਜਾਬ ਦੇ ਵਿੱਚ ਉਹ ਵੀਡੀਓ ਘੁੰਮ ਗਈ। ਕਾਫੀ ਸੰਗਠਨਾਂ ਨੂੰ, ਐਨ ਜੀ ਓਜ਼ ਨੂੰ, ਪ੍ਰਸ਼ਾਸਨ ਨੂੰ, ਸਾਰਿਆਂ ਨੇ ਉਹ ਵੀਡੀਓ ਵੇਖੀ ਤੇ ਸਾਰੇ ਹੀ ਪਰੇਸ਼ਾਨ ਸੀ ਕਿ ਇਹ ਵੀਡੀਓ ਦੇ ਵਿੱਚ ਕੀ ਸੱਚ ਹੈ ਤੇ ਕੀ ਝੂਠ ਹੈ।
क्या हुआ पीठ पे?
पी पीठ पे ना दर्द हो रही भी।
क्यों?
दी, दीदी ने ना मेरे को ना मुक्के मारे थे।
कितने मुक्के मारे?
तीन।
कैसे? ऐसे? और ये मुंह पे क्या हुआ है? यहाँ किसने मारा है?
ना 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 ना।
किसने मारा है?
मम्मी ने।
कैसे? ऐसे हाथ मारा कि मुक्का मारा है?
हाथ।
कैसे करके? रोया था? और कहाँ मारते मम्मा?
और ना यहाँ पे मारते हैं डंडे।
डंडे मारते हैं? कितने डंडे मारते हैं? बाजू पे?
म- मम्मी ने ना बाजू पे ना डंडे मारे थे।
कितने?
दो।
दो। और और मम्मा क्या करते हैं?
और, और शराब पीती है।
कब? दिन में?
हाँ जी।
कि रात को?
दिन में।
दिन में? कहाँ पे बैठ के?
सोफे में बैठ।
सोफे में बैठ के? पापा को नहीं पता?
नहीं, पापा ना नीचे चले जाते।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਮੈਂ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਦੇ ਜੇ ਬੱਚਾ ਅਡਾਪਟ ਕੀਤਾ, ਉੱਥੇ ਤੱਕ ਇਹਨਾਂ ਦੀ ਵੈਰੀਫਿਕੇਸ਼ਨ ਹੋਵੇ, ਵਾਕਈ ਕੀਤਾ ਕਿ ਕਿਸੇ ਗਰੋਹ ਦੀ ਰਾਹੀਂ ਲਿੱਤਾ, ਕਿੱਦਾਂ ਲਿੱਤਾ। ਅੱਜ ਕੱਲ੍ਹ ਤੁਹਾਨੂੰ ਪਤਾ ਬੱਚੇ ਬਹੁਤ ਚੁੱਕੇ ਜਾਂਦੇ ਆ, ਕਿਸ ਤਰੀਕੇ ਬੱਚਾ ਆ। ਇਹਨਾਂ ਨੂੰ ਬੱਚਾ ਦਿੱਤਾ, ਕੱਲ੍ਹ ਨੂੰ ਬੱਚੇ ਦੇ ਅੱਗੇ ਸਾਰਾ ਮਹੱਲਾ ਕਹਿੰਦਾ ਫੇਰ ਹੋਣੀ ਆ। ਬੱਚੇ ਨੂੰ ਕੁੱਟਣਾ, ਇੱਕ ਇੱਕ ਦੁਕਾਨ ਤੋਂ ਪੁੱਛ ਲੈ, ਬੱਚੇ ਦਾ ਬਹੁਤ ਬੁਰਾ ਹਾਲ ਕਰਦੇ, ਮਾਰਦੇ ਆ, ਕੁੱਟਦੇ ਆ। ਬੱਚੇ ਦਾ ਬਹੁਤ ਆ ਮਾਸੂਮ ਬੱਚਾ ਵਾ। ਵੀਡੀਓ ਦੇਖ ਕੇ ਅੱਜ ਸਾਰਾ ਪਰਿਵਾਰ ਵਾਂਗੂ ਬੱਚੇ ਦੇ ਨਾਲ ਉਹ ਖੜਾ ਵਾ। ਬੱਚ- ਇੱਕ ਪਰਿਵਾਰ ਬਣ ਕੇ ਬੱਚੇ ਦੀ ਸਪੋਰਟ ਤੇ ਸਾਰੀ ਦੁਨੀਆ ਖੜੀ ਹੈ ਇਸ ਟਾਈਮ ਤੇ।
ਆਫਿਸ ਤੋਂ ਟੀਮ ਆਈ ਸੀ ਜੀ?
ਹਾਂਜੀ।
ਉਹਨਾਂ ਨੇ ਕੀ ਕਾਰਵਾਈ ਕੀਤੀ?
ਉਹਨਾਂ ਨੇ ਵੈਰੀਫਿਕੇਸ਼ਨ ਪੂਰੀ ਕੀਤੀ ਆ, ਜੋ ਵੀ ਹੋਇਆ ਉਹ ਕਹਿੰਦੇ ਪੂਰਾ ਬੱਚੇ ਨੂੰ ਇਨਸਾਫ ਮਿਲੇਗਾ। ਪਰ ਮਹੱਲੇ ਵਾਲੇ ਚਾਹੁੰਦੇ, ਤੁਸੀਂ ਸਾਰੇ ਚਾਹੁੰਦੇ ਹੋ ਕਿ ਬੱਚਾ ਇਹਦੇ ਕੋਲ ਰਵੇ? ਨਹੀਂ, ਐਸਾ ਉਹਨਾਂ ਕੋਲ ਬੱਚਾ ਰਵੇ?
ਬਿਲਕੁਲ ਨਹੀਂ ਲੈਣਾ ਚਾਹੀਦਾ।
ਮੇਰਾ ਨਾਮ ਮੁਸਕਾਨ ਹੈ।
ਹਾਂਜੀ ਮੈਡਮ, ਕੀ ਮੈਟਰ ਹੈ ਸਾਰਾ ਬੱਚੇ ਦਾ ਜਿਹੜਾ ਅੱਜ ਡਿਸਪਿਊਟ ਚੱਲ
ਇਹ ਬੱਚੇ ਨੂੰ ਨਾ ਬਹੁਤ ਟੌਰਚਰ ਕਰਦੇ ਆ। ਆਪਾਂ ਵੀ ਜਿਵੇਂ ਸ਼ਾਪ ਤੇ ਕੁਝ ਲੈਣ ਜਾਈਦਾ ਨਾ, ਤੇ ਇਹ ਤਰ- ਅ, ਦੇਖੀਦਾ ਕਿ ਇੱਦਾਂ ਬੱਚੇ ਨੂੰ ਕਹਿਣਗੇ ਦੇ ਸਮਾਨ, ਇੱਦਾਂ ਕਰ। ਛੋਟਾ ਜਿਹਾ ਬੱਚਾ, ਤੁਸੀਂ ਖੁਦ ਸੋਚੋ ਨਾ ਕਿੱਦਾਂ ਕਰਦੇ ਪਏ ਹੋ ਤੁਸੀਂ ਜਾਂ ਕੁਛ। ਤੇ ਉੱਦਾਂ ਵੀ ਆਪਾਂ ਸੁਣਿਆ ਬਹੁਤ ਮਾਰਦੇ ਆ ਜਾਂ ਕੁਛ ਹੈ, ਕਦੀ ਕੋਈ ਮਤਲਬ ਕਰ ਦਿੰਦੇ ਆ, ਕਦੀ ਨਿਸ਼ਾਨ ਇੱਥੋਂ ਦੀ ਜਿਵੇਂ ਲੈ ਕੇ ਗਏ ਬੱਚੇ ਨੂੰ ਟਿਊਸ਼ਨ ਛੱਡਣ, ਬਾਈ ਚਾਂਸ ਹੁਣ ਬੱਚਾ ਜਿੱਦ ਤਾਂ ਕਰੇਗਾ ਹੀ ਨਾ, ਉਹਨੂੰ ਉਸੇ ਵਕਤ ਕਦੀ ਥੱਪੜ ਮਾਰ ਦਿੰਦੇ ਆ, ਕਦੀ ਕੁਛ ਕਰ ਦਿੰਦੇ ਆ। ਇੱਦਾਂ ਨਹੀਂ ਨਾ ਸਹੀ ਲੱਗਦਾ ਹੈਗਾ।
ਤੁਹਾਡੇ ਕਹਿਣਾ ਕਿ ਇਹ ਗਲਤ ਕਰ ਰਹੇ ਨੇ ਬੱਚੇ ਨਾਲ?
ਬਹੁਤ ਜ਼ਿਆਦਾ ਗਲਤ ਕਰ ਰਹੇ ਆ। ਕੁਛ ਨਾ ਕੁਛ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਵਾ।
ਬੋਲ ਕੇ ਕੀ ਮਾਮਲਾ ਹੈਗਾ, ਕਿੱਥੋਂ ਦੇ ਰਹਿਣ ਵਾਲੇ, ਕੀ ਦੱਸੋ?
ਜੈ ਸ਼੍ਰੀ ਰਾਮ ਜੀ। ਮੈਂ ਇਸੇ ਗਲੀ ਦਾ ਰਹਿਣ ਵਾਲਾ, ਚਾਲੀ ਪੰਤਾਲੀ ਸਾਲ ਜਦੋਂ ਮੈਂ ਜੰਮਿਆ ਐਸੇ ਇਲਾਕੇ 'ਚ ਰਿਹਾ। ਸਾਡੇ ਗਲੀ ਦੇ ਬਿਲਕੁਲ ਬਾਹਰ ਦੁਕਾਨ ਹੈ। ਦੇਖੋ, ਬੱਚੇ ਜਿਹੜੇ ਗਿਣੇ ਜਾਂਦੇ ਨਾ, ਰੱਬ ਦਾ ਰੂਪ ਗਿਣੇ ਜਾਂਦੇ। ਕੋਈ ਬੱਚਾ ਕਦੀ ਝੂਠ ਨਹੀਂ ਬੋਲਦਾ। ਹੁਣ ਪਰਿਵਾਰ ਇਹ ਕਹਿ ਰਿਹਾ ਜੀ ਬੱਚਾ ਸਾਡਾ ਝੂਠ ਬੋਲਦਾ, ਮੁੱਗ ਤੋਂ ਡਿੱਗ ਪਿਆ, ਉਹਦੇ ਸਰੀਏ ਵੱਜ ਗਿਆ, ਪਰ ਉਹਦੇ ਜ਼ਖਮ ਵੇਖ ਕੇ ਇਹ ਹਾਲਾਤ ਨਹੀਂ ਗਏ, ਕਿਉਂਕਿ ਆਸੇ-ਪਾਸੇ ਵਾਲਿਆਂ ਨੇ ਵੀ ਮੈਨੂੰ ਕਿਹਾ ਕਿ ਇਹ ਬੱਚੇ ਨੂੰ ਰੋਜ਼ ਮਾਰਦੇ ਆ। ਅੱਜ ਦੇ ਨਹੀਂ ਮਾਰ ਰਹੇ, ਦੋ ਤਿੰਨ ਸਾਲ ਹੋ ਗਏ ਇਹਨਾਂ ਨੂੰ ਬੱਚਾ ਅਡੋਪਟ ਕੀਤੇ ਆ। ਬੱਚੇ ਦੀ ਉਮਰ ਤਕਰੀਬਨ ਸਾਢੇ ਚਾਰ ਸਾਲ ਹੈ, ਦੋ ਤਿੰਨ ਮਹੀਨਿਆਂ ਨੂੰ ਉਹਨੇ ਪੰਜ ਸਾਲ ਦਾ ਹੋ ਜਾਣਾ। ਜੂੰ ਦੇ ਇਹ ਮਾਰ ਰਹੇ ਸਾਹਮਣੇ ਆਂਢੀ ਗੁਆਂਢੀਆਂ ਕੋਲੋਂ ਕਈ ਵੀਡੀਓ ਨੇ, ਪਰ ਮੈਨੂੰ ਬੜੀ ਸ਼ਰਮ ਆਉਂਦੀ ਹੈ ਕਹਿੰਦੇ ਆ ਕਿ ਆਪਾਂ ਮੈਨੂੰ ਆ ਕੇ ਕਹਿੰਦੇ ਹੋ, ਲੋਕਾਂ ਨੂੰ ਜਾ ਕੇ ਕੁਝ ਲੋਕ ਕਹਿੰਦੇ ਨੇ ਕਿ ਬੱਚੇ ਨੂੰ ਮਾਰਿਆ ਜਾਂਦਾ ਹੈ, ਬੱਚੇ ਨਾਲ ਇਹ ਕਰਦੇ ਆ, ਪਰ ਜਦੋਂ ਪ੍ਰਸ਼ਾਸਨ ਸਾਹਮਣੇ ਆਉਂਦਾ ਹੈ ਉਦੋਂ ਆਪਣੇ ਦੰਦਾਂ ਥੱਲੇ ਆਪਾਂ ਉਂਗਲਾਂ ਰੱਖ ਲੈਣੇ, ਸੱਚ ਬੋਲ ਤੋਂ ਡਰਦੇ ਆ। ਜਿੱਥੇ ਬੱਚੇ ਦਾ ਮਾਮਲਾ, ਤੁਹਾਡੇ ਘਰ ਵੀ ਬੱਚੇ ਨੇ, ਸਾਡੇ ਘਰ ਵੀ ਬੱਚੇ ਨੇ, ਜਿੱਥੇ ਬੱਚੇ ਨਾਲ ਇੰਨਾ ਅਤਿਆਚਾਰ ਹੋ ਰਿਹਾ, ਕ੍ਰਾਈਮ ਹੋ ਰਿਹਾ ਛੋਟੇ ਜਿਹੇ ਬੱਚੇ ਨਾਲ, ਕਿਉਂਕਿ ਉਹ ਚਾਰ ਸਾਲ ਦਾ ਬੱਚਾ, ਉਹਨੂੰ ਤਾਂ ਪਤਾ ਹੀ ਨਹੀਂ, ਉਹਨੂੰ ਜੋ ਮੈਂ ਕਵਾਂਗਾ ਉਹਨੇ ਮੈਂ ਬੋਲ ਦੇਣਾ, ਉਹਨੂੰ ਉਹ ਬੋਲ ਦੇਣਾ। ਬੱਚਿਆਂ ਨੂੰ ਇਕੱਲਿਆਂ ਪੁੱਛਿਆ ਜਾਵੇ। ਹੁਣ ਵੀ ਬੱਚਿਆਂ ਨੂੰ ਕਈ ਸਮਾਜ ਸੇਵਕ, ਐਨ ਜੀ ਓਜ਼, ਕਾਉਂਸਲਰ ਇੱਥੇ ਆਏ ਨੇ, ਉਹਨਾਂ ਨੇ ਪੁੱਛਿਆ, ਉਹਨੇ ਕਬੂਲ ਫੇਰ ਕੀਤਾ ਕਿ ਹਾਂਜੀ ਵਾਕਈ ਮੈਨੂੰ ਮੰਮਾ ਮਾਰਦੇ ਨੇ, ਮੇਰੀ ਵੱਡੀ ਦੀਦੀ ਨੂੰ ਮਾਰਦੇ ਨੇ, ਜਦ ਕਿ ਉਹਦੇ ਪਾਪਾ ਵੱਲੋਂ ਸਾਨੂੰ ਕੋਈ ਕੰਪਲੇਂਟ ਨਹੀਂ ਆਈ ਤੇ ਨਾ ਹੀ ਹੁਣ ਹੈਗੀ ਹੈ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ, ਡੀ ਸੀ ਮੈਮ ਦੀ ਹੁਣ ਟੀਮ ਆਈ ਸੀ, ਐਨ ਜੀ ਓਜ਼ ਆਈ ਨੇ, ਜੋ ਵੀ ਇਹਦਾ ਸੱਚ ਹੈਗਾ ਉਹ ਬੱਚੇ ਨੂੰ ਨਾਲ ਲੈ ਕੇ ਗਏ ਨੇ, ਉਹਦਾ ਮੈਡੀਕਲ ਕਰਾਇਆ ਜਾਵੇ, ਉਹਨੂੰ ਜੋ ਵੀ ਉਹਦੀ ਕਾਰਵਾਈ ਹੈ ਸੱਚਾਈ ਸਾਡੇ ਸਾਹਮਣੇ ਲਿਆਈ ਜਾਵੇ। ਪਰ ਆਪਾਂ ਸੱਚ ਤੇ ਨਾਲ ਖੜੀਏ, ਆਪਾਂ ਐ ਨਾ ਕਰੀਏ ਕਿ ਨੁੱਕਰਾਂ 'ਚ ਜਾ ਕੇ ਗੱਲਾਂ ਕਰੀਏ। ਸਭ ਅੱਗੇ ਬੇਨਤੀ ਕਰਾਂਗਾ ਮੈਂ ਕਿ ਉਹਨੂੰ ਉਹ ਮਾਰਦਾ ਮਾਰਦਾ, ਜੋ ਸੱਚ ਹੈ ਬੋਲੋ, ਕਿਉਂਕਿ ਤੁਹਾਡੇ ਸੱਚ ਬੋਲਦੇ ਨਾਲ ਇੱਕ ਬੱਚੇ ਨੂੰ ਨਵੀਂ ਜ਼ਿੰਦਗੀ, ਨਵਾਂ ਫਿਊਚਰ ਮਿਲ ਸਕਦਾ।
ਸੋ ਸਾਰੇ ਹਿੰਦੂ ਸੰਗਠਨ ਵੀ ਆਏ ਨੇ, ਸੱਗੂ ਜੀ, ਸਚਿਨ ਬਹਿਲ ਜੀ, ਇਹਨਾਂ ਦੀ ਪੂਰੀ ਟੀਮ, ਸਾਰੀ ਟੀਮ ਆਈ। ਹੋਰ ਵੀ ਸਾਡੇ ਕੌਂਸਲਰ ਦਾਰਾ ਜੀ ਵੀ ਹੀ, ਮੈਂ ਵੀ ਇੱਥੇ ਆਇਆ, ਪ੍ਰਸ਼ਾਸਨਿਕ ਅਧਿਕਾਰੀ ਵੀ ਆਏ, ਸਾਡੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਵੀ ਆਏ, ਇੱਥੇ ਡਾਬਰ ਜੀ ਵੀ ਆਏ ਨੇ, ਰਿਸ਼ੀ ਜੀ ਵੀ ਆਏ ਨੇ। ਤੋ ਸੋ ਸਾਰਿਆਂ ਨੇ ਨਾਲ ਆਪਾਂ ਇੱਥੇ ਆ ਕੇ ਬੈਠ ਕੇ ਦੇਖਿਆ ਕਿ ਉਹਦੀ ਤਹਿਕੀਕਾਤ ਕੀਤੀ ਹੈ। ਜੋ ਡਿਪਾਰਟਮੈਂਟ ਵੱਲੋਂ ਲੋਕ ਆਏ ਸੀ ਉਹਨਾਂ ਨੇ ਵੀ ਤਹਿਕੀਕਾਤ ਕੀਤੀ ਹੈ। ਤਹਿਕੀਕਾਤ ਦੇ ਵਿੱਚ ਹੁਣ ਜੋ ਸਾਹਮਣੇ ਆਉਂਦੇ ਨੇ ਉਸ ਬਿਹਾਫ ਦੇ ਉੱਤੇ ਕਾਰਵਾਈ ਕੀਤੀ ਜਾਏਗੀ। ਜੇਕਰ ਇਹਨਾਂ ਨੇ ਬੱਚੇ ਦੇ ਨਾਲ ਇਸ ਤਰ੍ਹਾਂ ਹੀ ਜੋ ਮਿਸਬਿਹੇਵ ਜਿਸ ਤਰ੍ਹਾਂ ਵੀਡੀਓ 'ਚ ਦਰਸਾਇਆ ਗਿਆ ਉਸ ਤਰੀਕੇ ਨਾਲ ਕੀਤਾ ਹੈਗਾ, ਫਿਰ ਤੇ ਇਹਨਾਂ 'ਤੇ ਕਾਰਵਾਈ ਬਣੇਗੀ। ਤੇ ਜੇਕਰ ਉਹਦੇ ਵਿੱਚ ਕੋਈ ਐਡਾ ਜ਼ਿਆਦਾ ਸੱਚ ਨਾ ਹੋ ਕੇ, ਜਿਵੇਂ ਕਿ ਆਮ ਘਰਾਂ ਦੇ ਵਿੱਚ ਬੱਚਿਆਂ ਦੇ ਨਾਲ ਕੀਤਾ ਜਾਂਦਾ, ਜਿਵੇਂ ਅਸੀਂ ਵੀ ਆਪਣੇ ਬੱਚਿਆਂ ਨੂੰ ਥੱਪੜ ਮਾਰ ਲਈਦਾ, ਜੇ ਤੇ ਉੱਥੋਂ ਤੱਕ ਗੱਲ ਹੋਏਗੀ ਤੇ ਫਿਰ ਉਸ ਤਰੀਕੇ ਦੇ ਨਾਲ ਜੋ ਮੈਟਰ ਹੈ ਹੁਣ ਮੈਡਮ ਡੀ ਸੀ ਸਾਹਿਬ ਕੋਲ ਪਹੁੰਚ ਗਿਆ, ਉੱਥੇ ਜਾ ਕੇ ਇਹ ਕਾਰਵਾਈ ਨੂੰ ਦੇਖਿਆ ਜਾਏਗਾ। ਜਿਸ ਹਿਸਾਬ ਨਾਲ ਵੀ ਜੋ ਸਾਹਮਣੇ ਕਾਰਵਾਈ ਨਿਕਲ ਕੇ ਆਉਂਦੀ ਹੈ ਉਸ ਹਿਸਾਬ ਦੇ ਨਾਲ ਕਾਰਵਾਈ ਕੀਤੀ ਜਾਵੇਗੀ। ਅਸੀਂ ਹਰ ਵੇਲੇ ਇਨਸਾਨੀਅਤ ਦੇ ਨਾਤੇ ਉਸ ਬੱਚੇ ਦੇ ਨਾਲ ਆ, ਜਿਸ ਬੱਚੇ ਦੇ ਨਾਲ ਮਤਲਬ ਇਹ ਸਾਰਾ ਕੰਮ ਕੀਤਾ ਗਿਆ। ਜੇਕਰ ਉਹਦੇ ਨਾਲ ਇਹ ਗਲਤ ਕੁੱਟਿਆ ਗਿਆ ਹੋਏਗਾ ਜਾਂ ਉਹਦੇ ਨਾਲ ਜੋ ਵੀ ਉਹਦਾ ਟੌਰਚਰ ਕੀਤਾ ਗਿਆ ਵਾ, ਉਸ ਚੀਜ਼ ਦਾ ਜੇਕਰ ਸੱਚ ਨਿਕਲ ਆਉਂਦਾ ਤੇ ਫਿਰ ਇਹਨਾਂ ਤੇ ਐਕਸ਼ਨ ਹੋਏਗਾ।
ਮਾੜਾ ਜਿਹਾ ਦੱਸ ਦਿਓ, ਮਾੜਾ ਜਿਹਾ।
ਮੈਟਰ ਆ, ਬੱਚੇ ਦੀ ਇੱਕ ਮਾਰ ਕੁਟਾਈ ਹੋਈ ਸੀ, ਵੀਡੀਓ ਵਾਇਰਲ ਹੋਈ ਸੀ। ਉਹ ਸਬੰਧ ਦੇ ਵਿੱਚ ਡੀਸੀ ਦਫ਼ਤਰ ਦੇ ਵਿੱਚੋਂ ਉਹ ਮੈਡਮਾਂ ਆਈਆਂ ਤੇ ਅਸੀਂ ਗੇਟ ਹਕੀਮਾਂ ਤੋਂ ਇਹਦੇ ਨਾਲ ਪ੍ਰੋਟੈਕਸ਼ਨ ਆਏ ਆ ਜੀ, ਠੀਕ ਹੈ ਜੀ।
ਠੀਕ ਠੀਕ ਹੈ,
ਤੇ ਬੱਚਾ ਅਸੀਂ ਲੈ ਕੇ ਹੁਣ ਸੀ ਏ ਡਬਲਯੂ ਤੇ ਪੇਸ਼ ਕਰਾ ਦਾਂਗੇ, ਅੱਗੋਂ ਜੋ ਲੀਗਲ ਕਾਰਵਾਈ ਹੋਏਗੀ ਉਹ ਕਰਾਂਗੇ, ਠੀਕ ਹੈ।
ਮਿਹਰਬਾਨੀ।